ਅੱਸੀ ਸਵਾਰੀਆਂ ਹੁੰਦੀਆਂ, ਓਵਰਲੋਡ ਸਵਾਰੀ ਆ ਮੰਨ ਕੇ ਚਲੋ ਜੀ, ਨੱਬੇ ਪਲੱਸ ਸਵਾਰੀਆਂ ਗੱਡੀ ਦੇ ਵਿੱਚ ਹਾਜ਼ਰ ਆ। ਜਿਹੜੀ ਸਵਾਰੀ ਔੜ ਉਤਰਦੀ ਆ ਹਨਾ ਜੀ, ਅਸੀਂ ਉਹਨੂੰ ਥੋੜਾ ਪਿੱਛੇ ਕਰਕੇ ਉਤਾਰ ਦਿੰਦੇ ਆ ਯਾਰ। ਔੜ ਡੇਲੀ ਸਵਾਰੀਆਂ ਜਾਂਦੀਆਂ ਅੱਡ ਨਾਲ ਔੜ ਦੀਆਂ। ਇਹਨਾਂ ਕਿਹਾ ਵੀ ਗੁੜੀਆ ਤੁਸੀਂ ਅੱਗੇ ਪਿੱਛੇ ਭੱਜ ਕੇ ਨਾ ਆਇਓ, ਅੱਗੇ ਅਸੀਂ ਰੋਕਦੇ ਹਾਂ ਉਤਾਰ ਕੇ ਸਵਾਰੀ।
ਭਾਜੀ, ਪਿੱਛੇ ਕਿੱਥੇ ਰੋਕਦੇ ਤੁਸੀਂ? ਬੱਸ ਸਟੈਂਡ ਤੇ ਨਹੀਂ ਰੋਕਦੇ?
ਨਾਲ ਹੀ
ਬੱਸ ਸਟੈਂਡ ਤੇ ਸਵਾਰੀ
ਜਗ੍ਹਾ ਤੇ ਰੋਕਦੇ।
ਚਾਰ ਪੰਜ ਕਰਮਾਂ ਮਗਰ ਰੋਕ ਦਿੰਦੇ ਆ ਵੀ ਜਿਹੜੀ ਚੜ੍ਹਨ ਵਾਲੀ ਸਵਾਰੀ ਆ ਉਹ ਪਹਿਲਾਂ।
ਭਾਜੀ, ਹਮੇਸ਼ਾ ਦੇਖਿਆ ਜਾਂਦਾ ਜਿਹੜੀ ਸਰਕਾਰੀ ਬੱਸਾਂ ਆ, ਉਹ ਹਮੇਸ਼ਾ ਪਿੱਛੇ ਜਾਂ ਅੱਗੇ ਰੋਕੀਆਂ ਜਾਂਦੀਆਂ, ਸਵਾਰੀਆਂ ਮਗਰ ਭੱਜਦੀਆਂ ਆ ਜਾਂ ਕਿੱਦਾਂ?
ਸੌ ਪਲੱਸ ਹੁੰਦੀ ਜੀ।
ਉਹਦਾ ਉਹਦਾ ਕੀ ਮਤਲਬ?
ਸਵਾਰੀ ਸੌ ਤੋਂ ਪਲੱਸ ਹੋ ਗਈ, ਕਿੱਥੇ ਰੋਕਾਂਗੇ ਦੱਸੀ ਮੈਨੂੰ? ਸੌ ਤੋਂ ਪਲੱਸ ਸਵਾਰੀ ਹੁੰਦੀ ਹੈ।
ਭਾਜੀ, ਜਿਹੜੇ ਪ੍ਰਾਈਵੇਟ ਆ ਉਹ ਲੋਕ ਜ਼ਿਆਦਾਤਰ ਸਵਾਰੀਆਂ ਚੜਾਉਂਦੇ ਆ ਨਾ।
ਸਵਾਰੀਆਂ ਇਹਨਾਂ ਨਾਲ ਗੱਲ ਕਰ ਲਓ, ਇਹਨਾਂ ਇਹ ਸਾਡੇ ਨਾਲ ਹੀ ਚੜੀਆਂ ਔੜ
ਸੌ ਪਲੱਸ ਸਵਾਰੀ ਆ, ਅੱਡੇ ਤੇ ਕਿੱਥੋਂ?
ਸਾਨੂੰ ਮੈਂ ਚੜੀ ਆ, ਭਾਜੀ ਨੇ ਮੈਨੂੰ ਇਹ ਕਿਹਾ ਪੁੱਤ ਨਾ ਚੜ, ਇੱਥੇ ਅੱਡੇ ਤੇ ਰੋਕਣੀ ਆ।
ਠੀਕ ਹੈ।
ਕਹਿੰਦੇ ਬੁੜੀਆਂ ਫਿਰ ਕੰਮ ਕੀ ਕਰਦੀਆਂ?
ਪਹਿਲਾਂ ਸਵਾਰੀ ਲਾ ਕੇ ਉਸ ਤੋਂ ਬਾਅਦ
ਕਹਿੰਦੇ ਰੱਬ ਨਾ ਕਰੇ ਕਿਸੇ ਦੀ ਲੱਤ ਬਾਂਹ ਟੁੱਟ ਜਵੇ। ਗੱਲ ਸੁਣਿਓ ਹੁਣ ਪੂਰੀ। ਕਹਿੰਦੇ ਲੱਤ ਬਾਂਹ ਟੁੱਟ ਜਵੇ ਫੇਰ ਅਸੀਂ ਕੀ ਕਰਾਂਗੇ?
ਠੀਕ ਹੈ।
ਠੀਕ ਆ, ਤਾਂ ਕਰਕੇ ਉਹ ਪਿੱਛੇ ਲਾਉਂਦੇ ਆ ਤੇ ਇੱਥੇ ਰੋਕਦੇ। ਬਾਕੀ ਦਾ ਨਹੀਂ ਮੈਨੂੰ ਪਤਾ ਰੋਡ।
ਭਾਜੀ, ਤੁਹਾਡਾ ਹੋਇਆ ਕਿੱਥੇ, ਕੀ ਗੱਲਬਾਤ ਇੱਥੇ ਕਿੰਨਾ ਹੋਈ ਆ?
ਮੂਹਰੇ ਹੋ ਗਏ ਯਾਰ।
ਇਹਨਾਂ ਨੇ ਦੋ ਜਣਾਂ ਨੇ ਅ, ਬੱਸ ਘੇਰੀ, ਇੱਕ ਬਾਈ ਆ ਸੀ, ਇੱਕ ਮੁੰਡਾ ਹੋਰ ਆ।
ਉਹ ਮੁੰਡਾ ਖੜਾ ਉਹਦੇ ਮੇਰੇ ਨਾਲ- ਯਾਰ ਮੈਂ ਇਕੱਲਾ ਰੱਖ ਲਾ, ਕੋਈ ਗੱਲ
ਦੋ ਜਣਾਂ ਨੇ ਗੱਡੀ ਘੇਰੀ ਆ, ਕਹਿੰਦਾ ਮੈਂ ਗੱਡੀ ਨਹੀਂ ਜਾਣ ਦੇਣੀ। ਠੀਕ ਆ, ਤੁਸੀਂ ਇਹ ਮੈਨੂੰ ਬਕਵਾਸ ਮਿਸਬਿਹੇਵ ਕੀਤਾ ਏਦਾਂ, ਮੈਂ ਬੋਲਣਾ ਨਹੀਂ ਚਾਹੁੰਦਾ ਸ਼ਬਦ, ਠੀਕ ਆ।
ਭਾਜੀ ਮੈਂ ਠੀਕ ਹੈ, ਮੇਰੀ ਬਾਤ ਸੁਣੇ।
ਇਹਨਾਂ ਨੇ ਗੱਡੀ ਘੇਰੀ ਆ, ਮੈਂ ਨਹੀਂ ਜਾਣ ਦੇਣੀ ਕਹਿੰਦਾ। ਫਿਰ ਇਹ ਵਿੱਚ ਬੈਠਾ, ਕਹਿੰਦਾ ਚੱਲ, ਮੈਂ ਸਾਡਾ ਟਾਈਮ ਮਿਸ ਹੋ ਰਿਹਾ ਸੰਗਰੂਰ।
ਕਿਹੜੇ ਡਿਪੂ ਦੀ ਬੱਸ ਹੈ ਭਾਜੀ ਆਪਣੀ?
ਨਵਾਂ ਸ਼ਹਿਰ ਵਾ- ਡਿਪੂ ਦੀ ਬੱਸ ਹੈ, ਸੰਗਰੂਰ ਤੋਂ ਚੱਲ ਕੇ ਗੱਡੀ ਹੁਸ਼ਿਆਰਪੁਰ ਜਾਣੀ ਹੈ ਜੀ।
ਠੀਕ ਹੈ।
ਜੋ ਇਹਦਾ ਟਾਈਮ ਮਿਸ ਵਗੈਰਾ, ਜੋ ਖਰਚਾ ਮਹਿਕਮਾ ਮੈਨੂੰ ਪਊਗਾ, ਠੀਕ ਆ, ਮੈਂ ਉਲਟਾ ਅ, ਕਾਨੂੰਨੀ ਕਾਰਵਾਈ ਕਰਨੀ ਹੈ ਇਸ ਤੇ। ਮੇਰੀ ਮੰਗ ਆ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇ ਦੋਸ਼ੀ ਅਸੀਂ ਪਾਏ ਨਾ, ਸਾਡੇ ਤੇ ਕਾਰਵਾਈ ਹੋਵੇ। ਜੇ ਇਹ ਜੇ ਸਵਾਰੀ ਘੱਟ ਆ ਤਾਂ ਦੱਸੋ।
ਸਵਾਰੀ ਘੱਟ ਆ ਤਾਂ ਸਾਨੂੰ ਕਹੋ। ਪਲੱਸ
ਨੱਬੇ ਪਚਾਨਵੇਂ ਸਵਾਰੀਆਂ ਆ ਗੱਡੀ ਦੇ ਵਿੱਚ, ਬਵੰਜਾ ਸੀਟਰ ਗੱਡੀ ਆ, ਰਿਸਕ ਸਾਰਾ ਡਰਾਈਵਰ ਦਾ।
ਕੋਈ ਗੱਲਬਾਤ ਹੋ ਗਈ ਦੇ ਵਿੱਚ ਆ ਗਿਆ।
ਕਸੂਰ ਨਹੀਂ, ਹਰੇਕ ਸਟਾਪੇਜ ਤੇ ਬੱਸ ਰੁਕੀ ਆ ਤੇ ਇਹਨਾਂ ਨੇ ਤੁਸੀਂ ਆਪ ਦੇਖ ਸਕਦੇ ਆ ਤੇ ਸ- ਮਤਲਬ ਕਿ ਸਵਾ- ਬੱਸ ਫੁੱਲ ਭਰੀ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਤੇ ਬੱਸ ਦਾ ਡਰਾਈਵਰ ਉਹਨਾਂ ਨੇ ਇਸ ਸਟਾਪੇਜ 'ਚ ਉਹਨਾਂ ਨੂੰ ਸਵਾਰੀਆਂ ਨੂੰ ਉਤਾਰਿਆ, ਉਤਾਰ ਕੇ ਚੜਾਇਆ ਵੀ ਆ ਵੀਰ, ਚੜਾਇਆ ਵੀ ਸਵਾਰੀਆਂ ਨੂੰ, ਤੇ ਜਿਹੜੇ ਬਾਕੀ ਰਹਿ ਗਏ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਤੁਸੀਂ ਬੜੀ ਰਿਸਪੈਕਟ ਨਾਲ ਗੱਲ ਕੀਤੀ ਕਿ ਤੁਸੀਂ ਅਗਲੀ ਬੱਸ 'ਚ ਆ ਜਾਈਓ, ਪਰ ਉਹ ਕਹਿੰਦੇ ਨਹੀਂ, ਤੁਹਾਡੀ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਕਹਿੰਦੇ ਜੀ ਮਿਲੀ
ਅੱਗੇ ਘੇਰ ਕੇ ਉਹ ਕਰਿਆ ਨੇ।
ਗੰਢ
ਭੁਗਤ ਆ, ਤੇ ਇਸ ਕਰਕੇ ਤੁਸੀਂ ਤਾਂ ਨਹੀਂ ਰੋਕਦੇ, ਜਦ ਕਿ ਇੱਥੋਂ ਸਵਾਰੀਆਂ ਚੜਾਈਆਂ ਵੀ ਆ ਜੀ। ਬੱਸ ਵਾਲਿਆਂ ਦਾ, ਕਨੈਕਟਰ ਵਾਲਿਆਂ ਦਾ ਕੋਈ ਕਸੂਰ ਨਹੀਂ ਹੈਗਾ।
ਬੱਸ ਜਾਂਦੀ ਹੈ ਰੋਜ਼, ਅਸੀਂ ਅੱਗੇ ਜਾਣਾ ਫਿਰ ਅਸੀਂ ਕਿੱਦਾਂ ਜਾਵਾਂਗੇ?
ਉਦੋਂ ਕਿਉਂ ਬੱਚੇ ਜਾਂਦੇ ਆ? ਅਗਲੇ ਰੋਕ ਕੇ ਚੜਾ ਕੇ ਲੈ ਕੇ ਜਾਂਦੇ, ਭਾਵੇਂ ਜਿੰਨਾ ਮਰਜ਼ੀ ਹੋਵੇ।
ਸਰ, ਸਾਰੇ ਬੰਦੇ ਆ, ਕੋਈ ਸਕੂਲ ਪੜ੍ਹਾ ਰਿਹਾ, ਸਾਡੀ ਬੇਨਤੀ ਹੈ, ਕੋਈ ਸਕੂਲ ਪੜ੍ਹਾ ਰਿਹਾ, ਕੋਈ ਸਕੂਲ ਜਾ ਰਿਹਾ, ਕੋਈ ਜੋਬ ਤੇ ਕਰ ਰਿਹਾ।
ਫਿਰ ਉਸ ਤੋਂ ਬਾਅਦ ਵੀ
ਸਰ, ਸਾਰੇ ਇੱਜ਼ਤਦਾਰ ਬੰਦੇ ਹੈਗੇ। ਜੇ ਕਿਸੇ ਦੀ ਕੋਈ ਨੌਕਰੀ ਤੋਂ ਕੱਢਿਆ ਜਾਊਗਾ, ਕੌਣ ਜ਼ਿੰਮੇਵਾਰ ਹੈ? ਇਹ ਭਾਈ ਸਾਹਿਬ ਰਹਿਣਗੇ ਜਾਂ ਕੌਣ ਆਊਗਾ, ਸਾਨੂੰ ਉਹ ਦੱਸ ਦਿੱਤਾ ਜਾਵੇ, ਕਿਉਂਕਿ ਇਹ ਮੈਡਮ ਨੇ ਸਕੂਲ ਪੜ੍ਹਾਉਂਦੇ ਆ, ਬੱਚਿਆਂ ਦਾ ਕੀ ਹਾਲ ਹੋਊਗਾ? ਕੋਈ ਕਾਲਜ ਜਾਂਦਾ ਹੈਗਾ, ਕੋਈ ਪ੍ਰੋਫੈਸਰ ਹੈ, ਕੋਈ ਕੁਛ।
ਮੈਂ ਤਾਂ ਇੱਥੇ ਲੋਕਾਂ ਦਾ ਏਦਾਂ ਦਾ- ਏਦਾਂ ਦਾ ਮੇਰੀ ਗੱਲ ਸੁਣ ਭਾਜੀ, ਇੱਕ ਯਾਰ ਮੈਨੂੰ ਤਾਂ ਬੋਲਣ ਦਾ ਮੌਕਾ ਦਿੰਦੇ
ਤੁਸੀਂ ਆਪਣਾ ਡਿਸੀਜਨ ਦੇਤਾ। ਤੁਸੀਂ ਵੱਡੇ ਵੀਰ ਜੀ, ਭਾਜੀ, ਤੁਸੀਂ ਆਪਣਾ ਡਿਸੀਜਨ ਦੇਤਾ ਰੋਕ ਕੇ, ਤੁਸੀਂ ਡਿਸੀਜਨ ਦੇਤਾ।
ਮੈਨੂੰ ਪੁੱਛੇ, ਮੈਨੂੰ ਪੁੱਛੇ, ਮੈਂ ਕਾਹਦੇ ਰੋਕੀ decision?
ਇੱਕ ਮਿੰਟ ਭਾਜੀ, ਪੁੱਛਦੇ ਉਹਨਾਂ ਨੂੰ ਵੀ।
ਤੁਹਾਡਾ ਆਪਣਾ ਡਿਸੀਜਨ ਸੀ, ਤੁਸੀਂ ਬੱਸ ਰੋਕਣੀ ਆ, ਤੁਸੀਂ ਰੋਕ ਲਈ।
ਰੋਕੀ ਨਾ।
ਕਿਉਂ ਰੋਕੀ ਆ?
ਉਹ ਮੈਨੂੰ ਪੁੱਛੋ।
ਤੁਹਾਨੂੰ ਕੀ ਡਿਸੀਜਨ ਆਇਆ ਕਿ ਤੂੰ ਪਬਲਿਕ ਟਰਾਂਸਪੋਰਟ ਰੋਕੋ? ਤੁਹਾਨੂੰ ਕੋਈ ਡਿਸੀਜਨ ਨਹੀਂ ਨਹੀਂ ਨਹੀਂ, ਤੁਹਾਨੂੰ ਕੋਈ ਡਿਸੀਜਨ ਨਹੀਂ ਆਇਆ।
ਮੇਰੇ ਪਿੰਡ ਦੀ ਨਹੀਂ ਹੈਗੀ ਜੀ।
ਕਿਉਂ ਅੜਾਪੜ ਦਾ ਅੱਡਾ ਹੀ ਹੈ ਨਹੀਂ।
ਤੁਸੀਂ ਰੋਕੀ
ਅੜਾਪੜ ਦਾ ਅੱਡਾ ਹੀ ਹੈ ਨਹੀਂ।
ਸਵਾਰੀ ਅੜਾਪੜ ਦੀ।
ਅੜਾਪੜ ਦਾ ਅੱਡਾ ਹੀ ਹੈ ਨਹੀਂ।
ਕਸੂਰ ਜਿੰਨਾ
ਅੜਾਪੜ ਤੋਂ ਵੀ ਸਵਾਰੀਆਂ ਚੜੀਆਂ।
ਅੜਾਪੜ ਦੀ ਸਵਾਰੀ ਜਾ ਕੇ ਬੱਸੇ
ਅੜਾਪੜ ਦੀ ਸਵਾਰੀ ਵੀ ਹੈਗੀ ਆ ਵਿੱਚ।
ਅੱਡੇ ਦੀ ਗੱਲ ਕਰਦੇ ਆ, ਅੜਾਪੜ ਦਾ ਅੱਡਾ ਹੀ ਨਹੀਂ ਅੱ- ਅੱਗੇ।
ਨਾਲੇ ਅਸੀਂ ਸਵਾਰੀਆਂ ਚੱਕਦੇ ਆ ਅੱਡੇ।
ਨਹੀਂ, ਅੜਾਪੜ ਪਹਿਲੇ ਮੈਂ ਰੋਕੇ ਆਈ ਆ, ਮੈਂ ਅੜਾਪੜ ਚੜੀ ਆ।
ਅੜਾਪੜ ਦੀ ਆ।
ਕਸੂਰ ਤੁਹਾਡਾ ਵਾ ਜਿੰਨਾ, ਬੱਸ ਵਾਲੇ ਦਾ ਕੋਈ ਕਸੂਰ
ਮੇਰੀ ਗੱਲ ਮੈਡਮ ਸੁਣ ਲਓ ਪਹਿਲਾਂ, ਗੱਲ ਪਹਿਲਾਂ ਗੱਲ ਸੁਣ ਲਓ। ਮੈਂ ਤੁਹਾਨੂੰ ਸਵੇਰ ਦੇ ਟਾਈਮ ਤੇ ਲੈ ਜਾਂਦਾ ਵਾ।
ਤੁਸੀਂ ਗਲਤ
ਮੈਂ
ਇੱਥੇ ਬੱਸਾਂ ਰੋਕਣ ਨਾਲ ਡੀਪੂ ਦੇ ਵਿੱਚ ਜਾ ਕੇ ਕੰਪਲੇਨ ਕਰੋ ਵੀ ਬੱਸਾਂ ਟਾਈਮ ਸਾਰੇ ਟਾਈਮ ਜੋ ਡੀਪੂ ਦੇ ਵਿੱਚ ਜਾ ਕੇ ਕੰਪਲੇਨ ਕਰੋ ਵੀ ਬੱਸਾਂ ਟਾਈਮ ਦੇ ਸਾਰੀਆਂ ਭੇਜੋ।
ਭਾਜੀ ਯਾਰ ਮੇਰੀ ਗੱਲ ਸੁਣ।
ਇੱਕ- ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਭਿੰਦਾ ਜੀ।
ਕਿਹੜਾ ਪਿੰਡ ਜੀ? ਅੱਛਾ ਜੀ, ਕੀ ਗੱਲ ਹੋਈ ਸੀਗੀ?
ਉੱਥੇ ਸਰਕਾਰੀ ਬੱਸ ਰੁਕੀ ਨਹੀਂ, ਉੱਥੇ ਵੀ ਉੱਥੇ ਵੀ ਮੈਂ ਗੱਬੇ ਖੜਾ।
ਆ, ਮੈਂ ਵੀ ਅੜਾਪੜ ਦੀ।
ਤੁਸੀਂ ਪਹਿਲਾਂ ਦੀ ਗੱਲ ਕਰਦਾ, ਪਹਿਲਾਂ ਦਾ ਇਸ ਵਾਸਤੇ, ਪਹਿਲਾਂ ਦੀ ਗੱਲ, ਇਸ ਵਾਸਤੇ ਮੇਰੀ ਗੱਲ ਸੁਣੋ।
ਇੱਕ- ਇੱਕ ਮਿੰਟ।
ਕਿਸੇ ਦੀ ਗਲਤੀ ਕਿਸੇ ਦੀ ਜੇ ਉਹ ਨਹੀਂ ਰੋਕੀ ਹੈਗੀ, ਸਾਰੇ ਦੋਸ਼ੀ ਹੋ ਨਹੀਂ ਵੱਡੇ ਵੀਰ ਇੱਕ- ਇੱਕ ਬੱਸ ਨਹੀਂ ਰੁਕੀ, ਤੁਸੀਂ ਸਾਰੀ ਬੱਸਾਂ ਰੋਕ ਲੂਗੇ, ਸਾਰੇ ਦੋਸ਼ੀ ਹੋ ਗਏ।
ਮੈਂ ਦੱਸਦਾ ਮੈਂ ਦੱਸਦਾ। ਤੁਸੀਂ ਗੱਲ ਤਾਂ ਸੁਣੋ।
ਨਹੀਂ, ਨਹੀਂ, ਤੁਹਾਡੀ ਗੱਲ ਤਾਂ- ਉਹ ਕੁੜੀ ਕਿੰਨੀ ਮੈਂ ਚੜੀ ਆ, ਤੁਸੀਂ ਕਹਿੰਦੇ ਨਹੀਂ ਰੋਕੀ ਹੈਗੀ।
ਭਾਜੀ, ਪਹਿਲਾਂ ਮੇਰੀ ਗੱਲ ਤਾਂ ਸੁਣੋ। ਕੁੜੀ ਚੜੀ, ਮੈਂ ਵੀ ਚੜਿਆ ਹੀ ਆ ਯਾਰ। ਗੱਲ ਤਾਂ ਮੈਨੂੰ ਗੱਲ ਤਾਂ ਮੈਨੂੰ ਗੱਲ ਕਰ ਭਾਜੀ, ਗੱਲ।
ਆ ਬੋਲ ਨਹੀਂ।
ਹਾਂਜੀ।
ਪਹਿਲਾਂ ਮੈਂ ਬੱਸ ਸਰਕਾਰੀ ਵੀ ਉੱਥੇ ਨਾ ਕੜਾਪੜੀ ਰੁਕੀ ਸੀਗੀ, ਉਹ ਨਹੀਂ ਰੁਕੀ, ਉਹ ਵੀ ਨਹੀਂ ਰੁਕੀ। ਉਹਦੇ ਬਾਅਦ ਚੋਂ ਮੈਂ ਪ੍ਰਾਈਵੇਟ ਚੜ੍ਹ ਕੇ ਇੱਥੇ ਆ ਗਿਆ। ਮੈਂ ਜਾਣਾ ਸੀ ਕਰਿਆਮ, ਇੱਥੇ ਉਤਰ ਗਿਆ ਮੈਂ। ਬਾਅਦ ਚ ਬੱਸ ਸਰਕਾਰੀ ਇਹੀ ਵਾਲੀ ਆਈ ਆ। ਇਹਨਾਂ ਦਾ ਮਤਲਬ ਇੱਥੇ ਰੋਕਣ ਸੇ ਸਵਾਰੀ
ਨਹੀਂ ਜਾਣਾ ਕਰਿਆਮ, ਇਹ ਤਾਂ ਰਾਹੋਂ ਵਾਲੀ ਹੈਗੀ ਆ।
ਨਾਲੇ ਅੰਕਲ ਜੀ ਗੱਲ ਸੁਣੋ, ਜੇ ਬੱਸ ਅੜਾਪੜ ਤੋਂ ਚੜ ਕੇ ਔੜ ਆਈ ਆ, ਫਿਰ ਉਹੀ ਬੱਸ ਚ ਨਵਾਂ ਸ਼ਹਿਰ ਕਿਉਂ ਨਹੀਂ ਗਏ?
ਉਹ ਰਾਹੋਂ ਗਏ ਨਹੀਂ, ਮੈਂ ਕਰਿਆਮ ਜਾਣਾ।
ਵੀ ਰਾਹੋਂ ਜਾਣੀ ਆ।
ਨਹੀਂ, ਮੈਂ ਕਹਾਂਗਾ ਮੈਂ
ਜਾਣੀ ਤਾਂ ਵੀ ਰਾਹੋਂ ਹੀ ਆ।
ਜਾਣਾ ਕਰਿਆਮ, ਇਹਦਾ ਰੂਟ ਹੈਗਾ ਰਾਹੋਂ ਦਾ।
ਕਰਿਆਮ ਜਾਣਾ, ਬੱਸ ਤਾਂ ਰਾਹੋਂ ਦੀ ਆ।
ਮੈਂ ਰੋਕ ਕੇ ਪੁੱਛੂੰਗਾ ਨੂੰ ਕਿੱਥੇ ਜਾਣੀ ਆ, ਭੱਜ ਗਏ।
ਫਿਰ ਰੁਕੇ ਤਾਂ ਹੈ ਆ।
ਕਿੱਥੇ ਰੁਕੇ ਆ?
ਅੱਧੇ ਰੁਕੇ
ਅੱਜ ਕੱਲ੍ਹ ਭਾਜੀ ਰੁਕੇ ਤਾਂ ਹੈ ਨਹੀਂ ਯਾਰ, ਇਹ ਇਹਨਾਂ ਦਾ ਭਿਆਨ ਦੀ ਕਿਹੜੀ ਬੱਸ।
ਭਾਜੀ, ਸਵਾਰੀਆਂ ਸਾਰੀਆਂ ਇੰਨੀਆਂ ਦੱਸ ਰਹੀਆਂ ਬੱਸ ਦੇ ਵਿੱਚ, ਇਹ ਕਿਹੜਾ ਕੋਈ ਇਹ ਤੁਹਾਡੀ ਕੋਈ ਰਿਸ਼ਤੇਦਾਰੀ ਹੈ ਇਹਨਾਂ ਡਰਾਈਵਰ ਨਾਲ ਜਾਂ ਕਿੱਦਾਂ?
ਦੇ ਮੋਹਰੇ ਆ ਗਿਆ ਬਾਈ। ਸਾਡੀ ਜਿਹੜੀ ਹੈ ਅਸੀਂ ਤਾਂ ਸਾਨੂੰ ਤਾਂ ਪੰਦਰਾਂ ਵੀਹ ਪੰਦਰਾਂ ਸਾਲ ਹੋ ਗਏ ਉਹਨੇ, ਪੰਦਰਾਂ ਸੋਲਾਂ ਸਾਲ ਘੱਟੋ ਘੱਟ ਜਾਂਦੇ ਨੂੰ। ਆਹ ਦੇਖ ਲਓ ਪਾਸ ਨਹੀਂ ਤਾਂ ਉੱਥੇ ਡਿਪੂ ਦੇ ਵਿੱਚ ਚੈੱਕ ਕਰ ਲਓ ਵੀ ਕਦੋਂ ਤੋਂ ਚਪਾਰ ਚੱਲਦਾ ਹੈ। ਤਿੰਨ ਸੌ ਨੱਬੇ ਤੋਂ ਬਣ ਤਿੰਨ ਸੌ ਨੱਬੇ ਰੁਪਏ ਦਾ ਮਹੀਨਾ ਸੀਗਾ ਉਦੋਂ ਚੱਲਦਾ, ਤੇਰਾਂ ਰੁਪਏ ਕਿਰਾਇਆ।
ਇੱਥੇ ਮੈਂ ਤਾਂ ਹੈਰਾਨ ਆ।
ਪੈਂਤੀ ਰੁਪਏ ਕਿਰਾਇਆ ਹੋ ਗਿਆ।
ਇੱਥੇ ਤੇ ਪਹਿਲਾਂ ਮੇਰੇ ਨਾਲ ਪੰਜਾਹ ਸਵਾਰੀ ਖੜੀ ਹੋਈ ਮੇਰੇ ਨਾਲ, ਹੁਣ ਸਾਰੀਆਂ ਭੱਜ ਗਈਆਂ। ਇੱਥੇ ਇੱਕ ਮੁੰਡਾ ਹੋਰ ਖੜਾ ਸੀ, ਉਹ ਬਾਈ ਬਾਈ ਦੱਸ ਬਾਈ।
ਆਹ ਦੇਖੋ, ਆ ਨੰਬਰ ਬੱਸਾਂ ਦੇ।
ਕਿੰਨਾ ਕੀ ਗੱਲ ਕਰਦਾ ਦੱਸ ਦੇ ਬਾਈ।
ਇਹ ਨੰਬਰ ਆ, ਦੋ ਨੰਬਰ ਬੱਸਾਂ ਦੇ ਆ। ਆਹ ਦੱਸੀ ਮੜਿਆ, ਦੱਸ ਤੂੰ ਦੇਖ ਕੇ ਦੱਸ। ਮੈਡੀਕਲ ਚੈੱਕ ਕਰਾਓ ਭਾਜੀ। ਦੋ ਬੱਸਾਂ ਦੇ ਨੰਬਰ ਹੈ। ਸਾਲੋਂ ਤੋਂ ਨਾ ਬੱਸ ਰੋਡ ਵਿੱਚ ਛੇ ਵਜੇ ਛੇ ਵਜੇ ਕੇ ਸਤਾਰਾਂ ਅਠਾਰਾਂ ਮਿੰਟ ਦੀ ਗੱਲ ਹੈ ਇਹ। ਮੈਂ ਉਧਰੋਂ ਨਵੇਂ ਸ਼ਹਿਰ ਤੋਂ ਆਉਂਦਾ ਸੀ। ਕਨੈਕਟ ਕਨੈਕਟਰ ਸਵਾਰੀ ਜਨਾਨੀ ਸਵਾਰੀ ਤੋਂ ਪੈਸੇ ਲੁਧਿਆਣੇ ਦੀ ਟਿਕਟ ਮੰਗਦਾ, ਉਹਨੇ ਬਲਕਿ ਜਾਣਾ ਸਿਲਕੀ ਆਣੇ ਸੀ ਤੇ ਸਵਾਰੀ ਚੜਾਈ ਨਹੀਂ ਉਹਨੇ ਸਿਲਕੀ ਆਣੇ ਤੋਂ।
ਭਾਜੀ, ਉਹਨਾਂ ਦੀ
ਓਹੋ ਸ਼ਿਕਾਇਤ ਭੈਣ ਜੀ, ਹੁਣ ਏਦਾਂ ਮੇਰੀ ਇੱਕ ਗੱਲ ਸੁਣੋ।
ਕੱਲੇ ਕੱਲੇ ਥੋੜ੍ਹੀ ਗੱਲ
ਬੱਸਾਂ ਦੀ ਆ ਪਿੱਛੋਂ ਅੱਡੇ 'ਚ ਸਵਾਰੀ ਲਾ ਸਕਦੀ ਨਾ, ਇਧਰੋਂ ਜੇ ਨਵੇਂ ਸ਼ਹਿਰੋਂ ਆਂਦੀ ਆ ਤਾਂ ਉਹ ਬਰਕਤਾਂ ਦੀਆਂ ਦੁਕਾਨਾਂ ਤੋਂ ਪਿੱਛੇ ਸਵਾਰੀ ਲਾ ਦਿੰਦੇ।
ਗੱਲ ਸੁਣੋ, ਜੇ ਕਿਸੇ ਦਾ ਹੱਡ ਗੋਡਾ ਟੁੱਟਿਆ, ਤੁਸੀਂ ਜ਼ਿੰਮੇਵਾਰੀ ਲਓਗੇ? ਐਦਾਂ ਕਿੱਦਾਂ?
ਕੱਲ ਐਤਵਾਰ ਸੀ। ਜੇ ਮੇਰੀ ਇੱਕ ਗੱਲ ਸੁਣੋ, ਮੇਰੀ ਪਹਿਲਾਂ ਗੱਲ ਸੁਣੋ, ਮੇਰੀ ਗੱਲ ਸੁਣੋ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਜੇ ਉਹਨਾਂ ਦੀ ਜਗ੍ਹਾ ਤੁਸੀਂ ਇੱਥੇ ਖੜੇ ਹੁੰਦੇ, ਘੰਟੇ ਤੋਂ ਬੱਸ ਉਡੀਕਦੇ ਹੁੰਦੇ ਤਾਂ ਕੋਈ ਭੈਣ ਜੀ ਕੋਈ ਨਹੀਂ ਖੜਦਾ ਇੱਥੇ। ਬੁੜੀਆਂ ਨਾ ਬੈਠੀਆਂ, ਬੰਦੇ ਵੀ ਖੜੇ ਅੱਕ ਜਾਂਦੇ ਆ, ਸਮਝ ਗਏ ਜੀ?
ਅਸੀਂ ਪ੍ਰਾਈਵੇਟ 'ਚ ਚੱਲ ਜਾਂਦੇ, ਆਪਣਾ ਔੜ ਇਦਾਂ ਦਾ ਸ਼ਹਿਰ ਹੈ ਪੰਦਰਾਂ
ਉਹ ਫਿਰ ਪ੍ਰਾਈਵੇਟ ਪ੍ਰਾਈਵੇਟ ਵੀ ਬ- ਬੱਸ ਇੱਥੋਂ ਜਾਂਦੀ ਆ ਵੀ ਪੰਦਰਾਂ
ਸਾਡਾ ਵੀ ਬੱਸ ਹੈ।
ਤੁਸੀਂ ਦੇਖੋ, ਮੇਰੀ ਗਵਰਨਮੈਂਟ ਜੌਬ, ਅਗਲਿਆ ਮੈਨੂੰ ਕੱਢ ਦਿੱਤਾ ਉੱਥੋਂ ਫਿਰ।
ਭੈਣ ਜੀ, ਜਿਹੜੇ ਸਕੂਲ ਵਾਲੇ ਆ ਬੱਚੇ ਖੜੇ ਆ ਸਕੂਲ ਦੇ,
ਯਾਰ ਅਸੀਂ ਨਹੀਂ ਸਕੂਲਾਂ ਵਾਲੇ।
ਹੋਰ ਵੀ ਨੌਕਰੀਆਂ ਵਾਲੇ ਖੜੇ ਆ।
ਬੱਸ ਲੈ ਕੇ ਆਉਣ ਲੱਗ ਫਿਰ ਕੀ ਕਰੋਗੇ?
ਹਾਂਜੀ, ਹਾਂਜੀ।
ਬਵੰਜਾ ਸੀਟਰ ਬੱਸ ਹੈ ਨਾ, ਉਹਨੂੰ ਲਾਓ ਸਿਰਫ ਬਵੰਜਾ ਹੀ।
ਤਾਂ ਭੈਣ ਜੀ, ਆਪਾਂ ਕੋਈ ਗੱਲ, ਆਪਾਂ ਤੈਨੂੰ ਇਹੀ ਕਿਹਾ ਵੀ ਅੱਡੇ 'ਚ ਰੋਕੋ ਨਾ, ਅੱਡੇ ਦੇ ਵਿੱਚ।
ਗੱਲ ਮੂਹਰੇ ਖੜ ਕੇ ਰੋਕਣਾ।
ਹੁਣ ਸਾਡੇ ਮੇਰੀ ਗੱਲ ਸੁਣੋ।
ਤੁਸੀਂ ਬਵੰਜਾ ਚੜਾ ਕੇ ਲੈ ਕੇ ਅੱਡੇ 'ਚ ਰੋਕੋ, ਉਸ ਤੋਂ ਬਾਅਦ ਕਦਮ ਚੜ੍ਹਨੀਆਂ ਨੇ
ਜਦੋਂ ਬਵੰਜਾ ਹੋ ਗਈਆਂ ਨਾ ਰੋਕਣੀ ਨਹੀਂ।
ਖਾਦਾ ਕੀ ਆ? ਸੌਂ ਖਾ ਕੇ ਦੱਸੀ।
ਜੇ ਸੀਟਾਂ ਖਾਦਾ ਕੀ ਆ? ਫੇਰ ਤੁਸੀਂ ਕਹਿਣਾ
ਖਾਦਾ ਕੀ ਆ?
ਜਾਓ ਯਾਰ, ਜਾਓ।
ਤੂੰ ਐਵੇਂ ਟਾਈਮ ਖਰਾਬ ਕੀਤਾ।
ਸਾਰੇ ਦਾ ਕੰਮ ਖਰਾਬ ਕੀਤਾ ਮੈਂ ਸਾਰਾ
ਦੋਨਾਂ ਬੱਸਾਂ ਦਾ ਟਾਈਮ ਖਰਾਬ ਹੋਇਆ।
ਹੁਣ ਇੱਧਰ ਆ ਜਾ, ਹੁਣ ਮੈਂ ਹੱਲ ਕਰੂ। ਦੋ ਘੰਟੇ ਖਰਾਬ ਨਹੀਂ, ਖੜਾ ਰਹਿ ਇੱਥੇ, ਖੜਾ ਰਹਿ।
ਸਾਡੀ ਇੱਜ਼ਤ ਦਾ ਸਵਾਲ।
ਹੁਣ ਅਸੀਂ ਜਾਣਾ। ਹਾਂ, ਇੱਥੇ ਖੜਾ ਰਹਿ, ਮੈਂ ਜਾਣ ਨਹੀਂ ਦੇਣਾ ਤੈਨੂੰ। ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ।
ਮੈਂ ਉੱਥੇ ਖੜਾ ਮੈਂ।
ਨਹੀਂ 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 ਨਾ, ਅਸੀਂ ਭਰਾ ਤੇਰੇ ਯਾਰ, ਤੂੰ ਇੱਥੇ ਖੜ, ਪਾਣੀ ਪਿਲਾਵਾਂ, ਪਾਣੀ ਪਿਲਾਵਾਂ।
ਭੱਜਦਾ ਨਹੀਂਗਾ। ਮੈਂ ਵੀ ਕਹੂੰਗਾ ਤੂੰ ਮੇਰੇ ਗਲ ਨੂੰ ਹੱਥ ਪਾਇਆ।
ਨਾ ਨਾ, ਹਾਂ ਕਹਿ ਜੀ।
ਹੁਣ ਜਾਣਾ ਕਿੱਥੇ ਹੈ ਨੇ ਕੋਈ ਤੇ
ਮੈਂ ਤਾਂ ਬੈਠਾ
ਹੁਣ ਤੇਰੇ ਤੇ ਕਾਨੂੰਨੀ ਕਾਰਵਾਈ ਬਾਅਦ ਵਿੱਚ ਪੈਣੀ ਹੈ।
ਉਹ ਉਹ ਕੋਈ ਗੱਲ ਨਹੀਂ, ਗੱਲ ਮੈਨੂੰ ਫੇਰ ਦੱਸੋ ਵੀ ਮੈਂ ਗਲਤ, ਮੇਰਾ ਪਿੰਡ ਹੈ ਘਰ ਆਪਣਾ ਆਪਣਾ।
ਕਿੰਨੇ ਟਾਈਮ ਬਰਬਾਦ ਕੀਤਾ ਬਾਈ। ਬੰਨ ਨੂੰ ਬੱਸਣਾ
ਘੰਟਾ ਖਰਾਬ, ਘੰਟਾ ਖਰਾਬ ਹੋਇਆ ਤਾਂ।
ਓਏ ਮੂੰਹ ਟੋਪੇ ਕੀ ਪਿੰਡ ਹੈ ਦੱਸੋ ਇੱਧਰ। ਨਹੀਂ, ਤੁਸੀਂ ਦੱਸੋ, ਤੁਸੀਂ ਦੱਸੋ, ਇੱਧਰ ਗੱਲ ਕਰੋ।
ਬਾਬਾ ਜੀ, ਮੈਂ
ਹਾਂਜੀ, ਕਿਹੜਾ ਪਿੰਡ ਦੱਸੋ, ਗੱਲ ਕਰੋ। ਨਹੀਂ, ਮਤਲਬ ਦਾ ਕੀ ਮਤਲਬ ਤੁਸੀਂ ਮੇਰਾ ਕੀ ਕਸੂਰ ਹੈ ਦੱਸੋ ਮੈਨੂੰ, ਦੱਸੋ।
ਜੋ ਕਹਿਣਾ ਆ, ਪੁਲਿਸ ਨੂੰ ਸੱਦੋ।
ਤੁਸੀਂ ਸਾਹਮਣੇ ਪੱਖ ਦਿਓ ਆਪਣਾ। ਕਿਹੜੇ ਪੱਤਰਕਾਰ ਕਿਹੜੇ ਦੱਸੋ ਮੈਨੂੰ। ਹੁਣ ਮੂੰਹ ਦਿਖਾ ਲਓ ਇੱਧਰ, ਦਿਖਾਓ ਇੱਧਰ ਮੂੰਹ, ਇੱਧਰ ਦਿਖਾ ਲਓ।
ਬਸ ਵੈਸੇ ਜਿਸ ਗੱਲ ਤੋਂ ਜਿਸ ਰੀਜਨ ਰੋਕੀ, ਬੱਸ ਰੋਕਦੀ ਵੀ ਨਹੀਂ ਗੇਟ ਤੇ।
ਉਹ ਚੁੱਪ ਕਰ, ਬਾਕੀ ਬਾਕੀ ਬੋਲਣਾ।
ਇਹਨੇ ਮੇਰੇ ਤੇ ਆਏ ਭਾਈ ਤੱਕ ਲੱਗੀ, ਭਾਈ ਤੱਕ ਚੜ ਗਿਆ। ਮੈਂ ਕਿਹਾ ਭਾਈ ਜਿਹੜਾ ਮੈਂ ਗੱਡੀ
ਤਾਂ ਕੋਈ ਅਰਜੈਂਟ ਬੰਦਾ ਜਾਂਦਾ, ਡਿਊਟੀ ਵਾਲੇ ਵਿੱਚ ਕਈ ਮੁਲਾਜ਼ਮ ਹੁੰਦੇ ਸੀ।
ਸਾਰੇ ਲੇਟ ਹੋ ਗਏ ਤੇਰੀ ਵਜ੍ਹਾ ਤੋਂ।
ਕੋਈ ਮਰੀਜ਼ ਹੋਵੇ, ਕੋਈ ਬੰਦਾ।
ਤੂੰ ਕਿੱਥੇ ਜਾਣਾ ਸੀਗਾ ਮੈਨੂੰ ਦੱਸ? ਕਿਹੜੀ ਜਗ੍ਹਾ? ਦਰਿਆ। ਤੇ ਹੋਰ ਬੱਸਾਂ ਬਹੁਤ ਹੁਣ
ਇਸ ਬੰਦੇ ਦਾ ਤਰੀਕਾ ਗਲਤ ਸੀਗਾ ਰੋਕਣ ਦਾ, ਸੀ ਆਪ ਕਹਿੰਦੇ ਤਰੀਕਾ ਗਲਤ ਸੀਗਾ।
ਤਰੀਕਾ ਗਲਤ ਸੀਗਾ।
ਤਰੀਕਾ ਗਲਤ ਸੀਗਾ, ਪਰ ਨੱਬੇ ਪਰਸੈਂਟ ਬੱਸਾਂ ਵਾਲੇ ਵੀ ਅੱਗੇ ਪਿੱਛੇ ਹੀ ਕਰਦੇ ਆ, ਸਵਾਰੀ ਚੱਕਦੇ ਨਹੀਂ ਹੈਗੇ। ਭਾਈ ਆਪਾਂ ਤਾਂ ਇਹ ਗੱਲ ਕਹੀ, ਆਪਾਂ ਗਲਤ ਕਹਿੰਦੇ ਆਪਾਂ।
ਅਸੀਂ ਕਿੱਥੇ ਰੋਕਾਂਗੇ?
ਭਾਜੀ ਨਾ ਚਲਾਓ ਸਵਾਰੀ, ਛੱਡ ਦਿਓ ਸਵਾਰੀ ਨੂੰ।
ਉਹੀ ਤਾਂ ਪੰਗਾ ਗਾ ਅੱਡੇ।
ਸਵਾਰੀ ਭੱਜ ਨਹੀਂ, ਦੇਖੋ, ਤੁਹਾਡੇ ਤੁਹਾਡੇ ਇੱਕ ਮਿੰਟ ਬਾਈ, ਬਾਈ ਇੱਕ ਮਿੰਟ, ਤੁਹਾਡੇ ਮਗਰ ਲੱਗ ਕੇ ਸਵਾਰੀ ਭੱਜਦੀ ਆ। ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਬਾਈ ਇੱਕ ਮਿੰਟ, ਤੁਹਾਡੇ ਮਗਰ ਲੱਗ ਕੇ ਸਵਾਰੀ ਭੱਜਦੀ ਆ, ਸਵਾਰੀ ਫੇਰ ਮਰ ਜਾਵੇ, ਫੇਰ ਕੌਣ ਜ਼ਿੰਮੇਵਾਰ ਆ? ਮੈਂ ਜ਼ਿੰਮੇਵਾਰ। ਤੁਸੀਂ ਸਟੈਂਡ ਤੇ ਰੋਕੋ, ਤੁਸੀਂ ਸਟੈਂਡ ਤੇ ਰੋਕੋ। ਨਹੀਂ ਸਵਾਰੀ ਨਹੀਂ ਜਗ੍ਹਾ ਨਾ ਚੜਾਓ, ਨਾ ਚੜਾਓ।
ਸਵਾਰੀ ਉਤਰਨ ਸਵਾਰੀ ਉਤਰਨੇ ਜਿਹੜੀ ਵਿੱਚ ਬੈਠੀ ਆ।
ਭਾਜੀ ਨਾ ਚੜਾਓ।
ਇੱਕ ਮਿੰਟ, ਆਪਣੀ ਜਿਹੜੀ ਕੋਈ ਨੌਨ ਸਟਾਪ ਆਉਂਦੀ ਆ, ਇੱਕ ਸਤਲੁਜ ਨੌਨ ਸਟਾਪ ਆਉਂਦੀ ਆ ਹਨਾ, ਉਹੀ ਟਾਈਮ ਹਨਾ।
ਵੀਰੇ ਨਾ ਚੜਾਓ ਤੁਸੀਂ।
ਪਰ ਭਾਈ ਜਦੋਂ ਵੀ ਕੋਈ ਬੰਦਾ ਰਾਹੋਂ ਨੂੰ ਜਾਣਾ ਮਾ ਜਾਂ ਮੰਨ ਲਓ ਨਵੇਂ ਸ਼ਹਿਰ ਨੂੰ ਜਾਣਾ, ਇਹ ਗੱਲ ਆਪਾਂ ਕਹੀਦਾ ਦਰਿਆਮ ਦੀ ਸਵਾਰੀ ਨਾ ਹੋਵੇ, ਗਾਰਜੀਆਂ ਦੀ ਸਵਾਰੀ ਨਾ
ਭਾਈ ਅਸੀਂ ਆਪਾਂ ਇਹਨੂੰ ਗਲਤ ਕਹਿੰਦੇ ਸੀ, ਗਲਤ ਕਹਿੰਦੇ ਇਹਨੂੰ। ਅਸੀਂ ਤੁਹਾਨੂੰ ਗਲਤ ਨਹੀਂ ਕਹਿੰਦੇ।
ਨੱਬੇ ਪਰਸੈਂਟ ਮੈਡਮ ਇਹੀ ਹੁੰਦਾ ਵਾ।
ਇਹ ਤੁਹਾਨੂੰ ਤੁਹਾਨੂੰ ਸਹੀ ਕਹਿੰਦੇ ਆਪਾਂ।
ਰਸਤੇ ਦੀ ਸਵਾਰੀਆਂ ਵੀ ਲੈਣੀਆਂ, ਰਸਤੇ ਦੀਆਂ ਸਵਾਰੀਆਂ ਵੀ ਲੈਣੀਆਂ ਹੀ ਆ।
ਕੋਈ ਸਵਾਰੀ
ਅੰਕਲ ਗੱਲ ਸੁਣੋ।
ਦਿਓ ਕੰਪਲੇਂਟ ਦਿਓ, ਰਿਟਰਨ ਰਿਟਰਨ ਦਿਓ, ਰਿਟਰਨ ਦੇ ਦਿਓ ਸਾਨੂੰ ਦਰਖਾਸਤ।